ਆ ਲਓ ਜੀ, ਆਪਾਂ ਇਸ ਟਾਈਮ Hemkund Sahib ਤੋਂ ਥੱਲੇ ਉਤਰਾਈ ਕਰਦੇ ਪਏ ਗੋਬਿੰਦ ਧਾਮ ਵੱਲ, ਤੇ ਤੁਹਾਨੂੰ ਜਿਹੜੀ ਪੂਰੀ ਉਤਰਾਈ ਦਿਖਾਵਾਂਗੇ। ਆਹ ਦੇਖੋ ਜੀ, ਉਹ ਬੰਦੇ ਆਪਣੇ ਅੱਗੇ ਜਾ ਰਹੇ ਆ। ਇੱਧਰ ਤੁਸੀਂ ਵਿਊ ਚੈੱਕ ਕਰੋ, ਸਾਹਮਣੇ ਪਹਾੜ ਤੇ ਕਿੱਦਾਂ ਬੱਦਲ ਹੀ ਬੱਦਲ ਛਾਏ ਹੋਏ ਬਾਈ। ਆਇਓ ਇੱਧਰ ਦੇਖੋ ਤੁਸੀਂ, ਰਾਸਤੇ ਦੇਖੋ, ਰਾਹ ਦੇਖੋ ਕਿੱਦਾਂ ਦੇ ਆ। ਥੋੜ੍ਹੀ ਕੰਮ ਚੱਲਦਾ ਪਿਆ ਰਸਤੇ ਦਾ। ਥੋੜ੍ਹਾ ਨਾ ਮੈਂ ਇਸ ਵਲੌਗ ਦੇ ਵਿੱਚ ਥੋੜ੍ਹਾ ਜਿਹਾ ਘੱਟ ਬੋਲੂੰਗਾ, ਕਿਉਂਕਿ ਤੁਸੀਂ ਇਸ ਰਾਸਤੇ ਨੂੰ ਇੰਜੋਏ ਕਰੋ ਬਸ। ਹਾਂਜੀ, ਕਿੱਦਾਂ, ਠੀਕ ਹੋ? ਓਕੇ, ਲੱਗੇ ਹੋਏ ਕੰਮ ਤੇ? ਠੀਕ ਹੈ ਜੀ, ਗੁੱਡ ਹੈ। ਆ ਲਓ ਤੁਸੀਂ ਬਸ ਰਾਹ ਦੇਖੋ। ਜਦੋਂ ਅਸੀਂ ਪਹਿਲਾਂ ਚੜ੍ਹਾਈ ਕੀਤੀ ਸੀ ਨਾ, ਉਦੋਂ ਬਹੁਤ ਜ਼ਿਆਦਾ ਧੁੰਦ ਜਿਹੀ ਸੀਗੀ, ਤੇ ਹੁਣ ਜਿਹੜਾ ਮੌਸਮ ਇੱਧਰੋਂ ਸਾਫ਼ ਆ। ਚਲੋ ਜੀ, ਤੁਸੀਂ ਰਾਸਤੇ ਨੂੰ ਇੰਜੋਏ ਕਰਦੇ ਆਓ। ਇਹ ਹੈਗਾ ਜੀ Hemkund Sahib ਦਾ ਰਾਸਤਾ ਥੱਲੇ ਗੋਬਿੰਦ ਧਾਮ ਲਈ। ਆਇਓ, ਉੱਦਾਂ ਤਾਂ ਆਪਾਂ ਦੋ ਤਿੰਨ ਕਿਲੋਮੀਟਰ ਜਿਹੜਾ ਉਤਰੇ ਆ, ਕਿਉਂਕਿ ਜਦੋਂ ਅਸੀਂ ਚੜ੍ਹਾਈ ਕੀਤੀ ਸੀ ਨਾਲ ਹੀ ਥੋੜ੍ਹੀ ਦੇਰ ਬਾਅਦ ਉਤਰੇ, ਉਦੋਂ ਜਿਹੜਾ ਮੇਰੇ ਕੋਲ ਥੱਕ ਬਹੁਤ ਹੋਇਆ ਹੈਗਾ, ਥੋੜ੍ਹਾ ਜਿਹਾ ਵੀ ਬੋਲ ਵੀ ਨਹੀਂ ਹੁੰਦਾ ਵੀ ਸੀ, ਤਾਂ ਕਰਕੇ ਮੇਰਾ ਦਿਲ ਜਿਹਾ ਨਹੀਂ ਕੀਤਾ ਬਣਾਉਣ ਦੀ। ਹੁਣ ਆਪਾਂ ਥੱਲੇ ਜਾ ਰਹੇ ਹਾਂ ਹੌਲੀ ਹੌਲੀ ਗੋਬਿੰਦ ਧਾਮ ਵੱਲ। ਇੱਥੇ ਤੁਸੀਂ ਦੇਖ ਸਕਦੇ ਸਾਹਮਣੇ ਜਿਹੜਾ ਨਾ ਕੰਮ ਵੀ ਚੱਲਦਾ ਵਾ, ਵਰਕ ਇਨ ਪ੍ਰੋਗਰੈਸ ਆ। ਰੂੜੀ ਰੂੜੀ ਕੁੱਟੀ ਜਾਂਦੇ ਆ ਤੇ ਰਾਹ ਠੀਕ ਕਰਦੇ ਪਏ ਆ। ਹਲਕੀ ਜਿਹੀ ਧੁੱਪ ਵੀ ਨਿਕਲੀ ਵਾ ਤੇ ਜਿਹੜੀ ਆ ਧੁੰਦ ਵੀ ਪਈ ਵਾ। ਧੁੰਦ ਨਹੀਂ, ਬੱਦਲ ਹੀ ਆ ਇਹ। ਇੱਥੇ ਧੁੰਦ ਜੋ ਆਪਾਂ ਦੂਰੋਂ ਦੇਖਦੇ ਹਾਂ ਤਾਂ ਬੱਦਲ ਹੁੰਦੀ ਆ, ਲਾਗੇ ਦੇਖਦੇ ਤਾਂ ਧੁੰਦ ਹੁੰਦੀ ਆ। ਇਹੋ ਹੀ ਸੀਨ ਆ। ਜਿਹੜੀ ਇਹ ਧੁੰਦ ਦਿਖਣੀ ਸ਼ੁਰੂ ਹੋ ਗਈ ਆ। ਚਲੋ ਆਪਾਂ ਥੋੜ੍ਹਾ ਮੈਚ ਕਰਦੇ ਹਾਂ ਅੱਗੇ ਜਾ ਕੇ। ਇਸ ਟਾਈਮ ਮੈਂ ਕਾਫੀ ਤੇਜ਼ ਤੁਰਦਾ ਪਿਆ, ਪੰਜਿਆਂ ਦੇ ਸਹਾਰੇ ਬ੍ਰੇਕਾਂ ਲਾਉਣੀ ਪੈਂਦੀਆਂ ਵਾ।
ਬੱਦਲ ਜਿਹੜਾ ਮੁੜ ਕੇ ਫੇਰ ਛਾ ਗਿਆ। ਪਹਿਲਾਂ ਥੱਲੇ ਤੱਕ ਸਾਰੀਆਂ ਪਹਾੜੀਆਂ ਦਿਖਦੀ ਪਈਆਂ, ਹੁਣ ਜਿੱਥੇ ਤੁਹਾਨੂੰ ਧੁੰਦ ਹੀ ਧੁੰਦ ਦਿਖਦੀ ਹੋਣੀ ਆ, ਬੱਦਲ ਹੀ ਬੱਦਲ ਹੋਇਆ ਪਿਆ। ਇਸ ਟਾਈਮ ਆਪਾਂ ਜਿਹੜਾ ਬੱਦਲਾਂ ਦੇ ਵਿੱਚ ਘੁੰਮਦੇ ਪਏ, ਕੋਈ ਪਹਾੜੀ ਨਹੀਂ ਦਿਖਦੀ ਪਈ ਇਸ ਟਾਈਮ, ਸਿਰਫ ਥੋੜ੍ਹਾ ਰਾਹ ਹੀ ਦਿਖਦਾ ਪਿਆ ਵਾ। ਚਲੋ ਤੁਹਾਨੂੰ ਰਾਸਤਾ ਦਿਖਾਉਂਦੇ ਜਾਂਦੇ ਆ, ਥੋੜ੍ਹਾ ਤੇਜ਼ ਤੁਰਦੇ ਆ ਤੇ ਆਪਣੇ ਬੰਦਿਆਂ ਦੇ ਨਾਲ ਥੋੜ੍ਹਾ ਬੰਦਿਆਂ ਦੇ ਲਾਗੇ ਜਾਂਦੇ ਆ। ਚਲੋ ਰਾਹ ਤੁਸੀਂ ਦੇਖਦੇ ਜਾਓ ਕਿੱਦਾਂ ਦਾ Hemkunt Sahib ਦਾ ਰਸਤਾ, Hemkunt Sahib ਮਾਰਗ। ਇਹ ਹੈਗਾ ਜੀ ਸਤੰਬਰ ਦੋ ਹਜ਼ਾਰ ਪੱਚੀ ਦਾ ਟਾਈਮ ਚੱਲਦਾ ਪਿਆ ਵਾ, ਅੱਠ ਸਤੰਬਰ ਹੈਗੀ ਆ ਜੀ ਅੱਜ ਦੋ ਹਜ਼ਾਰ ਪੱਚੀ। ਠੀਕ ਹੈ ਜੀ, ਥੋੜ੍ਹਾ ਮੈਂਸ਼ਨ ਕਰਦੇ ਹਾਂ ਕਿਉਂਕਿ ਇਹ ਜਿਹੜੇ ਰਾਸਤੇ ਆ ਇਹ ਬਦਲਦੇ ਰਹਿੰਦੇ ਆ ਸਮੇਂ ਦੇ ਹਿਸਾਬ ਨਾਲ, ਹੈ ਨਾ। ਧੁੰਦ ਦੇਖੋ ਕਿੰਨੀ ਜ਼ਿਆਦਾ ਪੈ ਗਈ ਭਾਈ। ਆ ਇੱਥੇ ਇੱਕ ਪੱਥਰ ਜਿਹਾ ਵੀ ਪਿਆ, ਤੁਸੀਂ ਦੇਖ ਸਕਦੇ ਆ। ਆਹ ਦੇਖੋ ਪੱਥਰ ਦੇ ਉੱਤੇ ਇੱਕ ਪੌਦਾ ਜਿਹਾ ਲੱਗਿਆ ਹੋਇਆ। ਚਲੋ ਓ ਹੋ ਹੋ, ਪੱਥਰ ਬਾਹਲੇ ਉੱਚੇ ਨੀਵੇਂ ਆ। ਬੰਦੇ ਕਿੱਥੇ ਗਏ ਆਪਣੇ? ਥੱਲੇ ਚਲੇ ਗਏ। ਨਹੀਂ ਨਹੀਂ, ਤੈਨੂੰ ਨਹੀਂ ਕਿਹਾ ਭਾਈ। ਆ ਮੁੜ ਮੁੜ ਕੇ ਮੈਨੂੰ ਲੱਗਦਾ ਧੁੰਦ ਮੁੜ ਕੇ ਫੇਰ ਹੋ ਗਈ ਆ ਬਹੁਤ ਜ਼ਿਆਦਾ। ਮਾਰਗ Hemkunt Sahib ਤੋਂ ਵਾਪਸੀ ਗੋਬਿੰਦ ਗੋਬਿੰਦ ਧਾਮ ਤੱਕ। ਚਲੋ ਰਾਹ ਦੇਖੋ ਤੁਸੀਂ ਕਿੱਦਾਂ ਮੁੜਦੇ ਆ ਬਾਈ, ਪੱਥਰ ਹੀ ਪੱਥਰ, ਥੋੜ੍ਹਾ ਧਿਆਨ ਨਾਲ ਜਿਹੜਾ ਵਾ ਤੁਰਨਾ ਪੈਂਦਾ। ਇੱਥੇ ਆਪਣੇ ਮਨਦੀਪ ਸਿੰਘ ਜੀ ਬੈਠੇ ਆ, ਨਾਲ ਭਤੀਜਾ ਬੈਠਾ ਉਹਨਾਂ ਦਾ, ਉਹ ਭਾਈ ਗੁਰਮੀਤ ਭਾਜੀ। ਗੁਰਮੀਤ ਭਾਜੀ, ਮੈਂ ਕਿਹਾ ਪਹਾੜੀਆਂ ਪਹੂੜੀਆਂ ਦਿਖਣ ਲੱਗ ਪਈਆਂ ਵਾ, ਧੁੱਪ ਨਿਕਲ ਆਈ ਆ, ਵੀਡੀਓ ਬਣਾ ਲਈਏ ਮਾੜੀ ਜਿਹੀ। ਜਿੱਦਾਂ ਹੀ ਵੀਡੀਓ ਸ਼ੁਰੂ ਕੀਤੀ ਮੁੜ ਕੇ ਫੇਰ ਧੁੰਦ ਜਿਹੀ ਪੈ ਗਈ, ਬਦਾ ਬੱਦਲ ਹੀ ਬੱਦਲ ਹੋ ਗਿਆ।
ਪੈ ਗਈ, ਦੇਖਦੇ ਕੁਛ ਨਹੀਂ। ਦੇਖੋ,
ਹੁਣ ਮੈਂ ਕਿਹਾ ਚਲੋ ਕੋਈ ਨਹੀਂ, ਫੇਰ ਵੀ ਆਪਣੇ Hemkunt Sahib ਦੇ ਮਾਰਗ ਦੀ ਵੀਡੀਓ ਬਣਾਉਂਦੇ ਜਾਈਏ।
ਤੁਸੀਂ ਕਹਿ ਲਓ ਕਿ ਆ ਪੰਦਰਾਂ ਕੁ ਫੁੱਟ ਤੱਕ ਹੀ ਵਿਜ਼ੀਬਿਲਟੀ ਹੈ, ਉਸ ਤੋਂ ਅੱਗੇ ਹੈ ਨਹੀਂ।
ਹਾਂ, ਉਸ ਤੋਂ ਅੱਗੇ ਹੈ ਨਹੀਂ ਆਓ,
ਤੇ ਇੱਧਰੋਂ ਪਿੱਛੇ ਵੀ ਚਲੋ, ਪਿੱਛੇ ਤਾਂ ਹੈ ਹੀ ਨਹੀਂ।
ਸ਼ਾਇਦ ਮੌਸਮ ਕਲੀਅਰ ਹੋਈ ਜਾਵੇ। ਥੋੜ੍ਹੀ ਦੇਰ ਪਹਿਲਾਂ ਸਾਰੇ ਦੇ ਸਾਰੇ ਪਹਾੜ ਦਿਖਦੇ ਪਏ ਸੀ, ਪੂਰੇ ਵਿਜ਼ੀਬਲ ਸੀਗੇ, ਕਿਆ ਮਸਤ ਵਿਊ ਆ ਰਿਹਾ ਸੀ। ਹੁਣ ਤੁਹਾਨੂੰ ਜਿਹੜਾ ਵਾ Hemkunt Sahib ਦਾ ਮਾਰਗ ਦਿਖਾ ਦਿੰਦੇ ਆ ਦੋ ਹਜ਼ਾਰ ਪੱਚੀ ਵਿੱਚ।
ਓਹ, ਭਾਵੇਂ ਉਤਰਾਈ ਉਤਰਦੇ ਪਏ ਆ, ਫੇਰ ਵੀ ਜ਼ੋਰ ਲੱਗਦਾ ਪਿਆ।
ਜ਼ੋਰ ਲੱਗਦਾ ਆਹ ਜਿਹੜੀ ਚੀਜ਼ਾਂ ਨਾ ਜਸਪਾਲ, ਇਹ ਠੀਕ ਹੈਗੀਆਂ, ਇਹਨਾਂ ਦਾ ਤਿਲਕਦਾ ਨਹੀਂ ਪੈਰ ਹੈਗਾ ਨਾ ਬਜਰੀ।
ਹਾਂ ਹਾਂ, ਬਜਰੀ ਪਾਈ ਹੈ ਪੱਥਰ ਦੇ ਨਾਲ।
ਹਾਂ, ਇਹ ਨਾ ਸੰਗਤ ਨੂੰ ਥੋੜਾ ਸੌਖਾ ਹੋਊਗਾ ਕੰਮ, ਗ੍ਰਿਪ ਬਣਦੀ ਹੈ।
ਹਾਂ, ਗ੍ਰਿਪ ਬਣਦੀ ਸਹੀ।
ਇਹ ਸਾਲਾ ਹੈਗਾ ਵੀ ਵੱਡਾ ਨਾ ਜ਼ਿਆਦੀ ਆਂਦਾ ਨਹੀਂ ਪੇਟ ਤੇ, ਛੋਟਾ ਹੋਵੇ ਤਾਂ ਬੰਦਾ ਕਰ ਲੈਂਦਾ, ਕਿਸੇ ਪਾਸੇ ਨਹੀਂ ਆਉਂਦਾ।
ਹੂੰ ਹੂੰ ਕਿਸੇ ਪਾਸੇ ਸੈੱਟ ਨਹੀਂ ਹੁੰਦਾ। ਇਹ ਪਾਇਆ ਵੀ ਤਾਜ਼ਾ ਤਾਜ਼ਾ ਲੱਗਦਾ ਸੀਮਟ।
ਇਹ ਨਵਾਂ ਇਹੀ ਬਣਾਉਣ ਡੇ ਆ, ਕਹਿੰਦਾ ਅਸੀਂ ਨਾ ਇਹੀ ਬਣਾਉਣ ਡੇ। ਮੈਂ ਪੁੱਛਿਆ ਉਹਨੂੰ ਬੰਦੇ ਨੂੰ, ਦਿਹਾੜੀ ਤੇ ਕਹਿੰਦਾ ਲੱਗੀ ਆ, ਬਣਾਉਣ ਡੇ, ਕਹਿੰਦਾ ਇਹ ਥੋੜਾ ਕੰਫਰਟੇਬਲ ਹੀ ਹੈਗਾ ਵਾ।
ਹਾਂ ਹੂੰ
ਮੈਂ ਕਿਹਾ ਠੀਕ ਹੈ,
ਆਹ ਥੋੜਾ ਆਸਾਨ ਆ।
ਥੋੜਾ ਆਸਾਨ ਹੈਗਾ ਇਹ।
ਹੂੰ ਰੋਪ ਵੇ ਸ਼ੁਰੂ ਹੋਏ ਵੇ ਨਾ।
ਉਹ ਰੋਪਵੇ ਦਾ ਸ਼ੁਰੂ ਨਹੀਂ ਹੋਣ ਦੇਣੀ ਇਹਨਾਂ ਨੇ, ਇਹਨਾਂ ਨੇ ਕਹਿਣਾ ਟਾਈਮ ਜਿਹਾ ਲੰਘ ਜਾਣਾ। ਰੋਪਵੇ ਨੇ ਤਾਂ ਪੰਜ ਪੰਦਰਾਂ ਮਿੰਟਾਂ 'ਚ ਪਹੁੰਚਣਾ ਉੱਤੇ।
ਹਾਂ, ਉਹੀ ਗੱਲ ਆ।
ਉਹ ਸਰਕਾਰ ਨੇ ਫਿਰ ਖਾਣੇ ਪੈਸੇ ਉਸ ਸਰਕਾਰ ਨੇ ਕਹਿਣਾ ਇਹ ਸਰਕਾਰੀ ਟਿਕਟ ਲੱਗੇਗੀ ਜੀ ਇੱਥੇ ਰੋਪਵੇ ਤੇ।
ਰੋਪ ਹਾਂ
ਸਰਕਾਰ ਨੇ ਕਹਿਣਾ ਮੋਟੀ ਕਮਾਈ ਦਾ ਜਰੀਆ ਬਣ ਗਿਆ। ਹੁਣ ਘੋੜੇ ਦੇ ਪੈਸੇ ਤਾਂ ਇਹੀ ਲੈਂਦੇ ਆ, ਸਰਕਾਰ ਨੂੰ ਕੀ ਜਾਂਦਾ।
ਹਾਂ ਹਾਂ,
ਇਹ ਕਹਿੰਦੇ ਤਾਂ ਇਹ ਪ੍ਰੋਜੈਕਟ ਪਾਸ ਹੋਇਆ ਰੋਪਵੇ ਦਾ।
ਰੋਪਵੇ ਬਣ ਗਿਆ ਤਾਂ ਬਹੁਤ ਆਸਾਨ ਹੋ ਜਾਣਾ ਸੰਗਤ ਨੂੰ Hemkunt Sahib ਦਾ।
ਨਾਲੇ ਸਰਕਾਰੀ ਜਿਹੜੀ ਟਿਕਟ ਆ ਨਾ ਉਹ ਠੀਕ ਹੁੰਦੀ ਹੈ, ਇਹ ਨਹੀਂ ਕਿਸੇ ਕੋਲ ਪੰਜ ਸੌ ਲੈ ਲਓ, ਕਿਸੇ ਕੋਲ ਹਜ਼ਾਰ ਲੈ ਲਓ।
ਹਾਂ, ਉਹ ਫਿਕਸ ਹੁੰਦਾ ਨਾ ਰੇਟ ਫਿਰ ਉਹਨਾਂ ਦਾ।
ਹਾਂ, ਉਹ ਠੀਕ ਹੈਗਾ ਕੰਮ।
ਹਾਂ ਬਾਈ, ਉਤਰਾਈ ਤਾਂ ਆਪਾਂ ਫਟਾਫਟ ਹੀ ਉਤਰੇ ਆ, ਚੜ੍ਹਨ ਵੇਲੇ ਤਾਂ ਬਹੁਤ ਪ੍ਰੋਬਲਮ ਸੀਗੀ, ਬਹੁਤ ਜ਼ਿਆਦਾ ਜ਼ੋਰ ਲੱਗਦਾ, ਬਹੁਤ ਹੀ ਜ਼ਿਆਦਾ।
ਯਾਰ ਸਾਡੇ ਡੇਲੇ ਬਾਹਰ ਆ ਗਏ ਆ Punjabi Punjabi ਚੜ੍ਹਨ ਵੇਲੇ ਜਿੱਦਾਂ ਡੇਲੇ ਨਹੀਂ ਬੰਦੇ ਦੇ ਬਾਹਰ ਆ ਜਾਂਦੇ, ਹੋ ਗਿਆ ਹੀ ਭੈਣ।
ਹਾਂ, ਸਹੀ ਗੱਲ ਆ, ਚੜ੍ਹਨ ਵੇਲੇ ਬਾਹਲੀ ਦਿੱਕਤ ਸੀਗੀ।
ਇੱਕ ਟਾਈਮ ਤਾਂ ਇਦਾਂ ਦਾ ਆ ਗਿਆ, ਸੋਚਦੇ ਯਾਰ ਜਾ ਹੋ ਜਾਊਗਾ, ਚੜ੍ਹ ਜਾਂਗੇ ਯਾਰ ਆਪਾਂ।
ਮੈਂ ਵੀ ਇਹ ਸੋਚਦਾ ਪਿਆ ਸੀਗਾ, ਮੈਨੂੰ ਮੈਨੂੰ ਇਹ ਸੀਗਾ ਪਹੁੰਚ ਵੀ ਹੋ ਜਾਊਗਾ, ਪਰ ਮੈਂ ਪਿਛਲੀ ਵਾਰ ਜਦੋਂ ਆਇਆ ਸੀ ਨਾ, ਉਦੋਂ ਮੈਨੂੰ ਆਸਾਨ ਲੱਗੀ ਸੀ।
ਹਾਂ,
ਉਦੋਂ ਜਗ੍ਹਾ ਜਗ੍ਹਾ ਤੇ ਟੂਟੀਆਂ ਲੱਗੀਆਂ ਸੀ, ਪਾਣੀ ਲੱਗਾ ਸੀ, ਮਿੰਟ ਮਿੰਟ ਬਾਅਦ ਪਾਣੀ ਪੀ ਲਈਦਾ ਸੀ।
ਇਹਨਾਂ ਨੇ ਕੀਤਾ ਬੰਦ।
ਹਾਂ, ਤੁਸੀਂ ਦੇਖ ਸਕਦੇ ਹੱਲੇ ਵੀ ਜਿਹੜੀ ਸੰਗਤ ਜਾ ਰਹੀ ਆ। ਟਾਈਮ ਭਲਾ ਕਿੰਨਾ ਹੋ ਗਿਆ ਹੋਊਗਾ
ਟਾਈਮ ਮੇਰੇ ਖਿਆਲ ਸਾਢੇ ਚਾਰ ਪੰਜ ਦਾ ਟਾਈਮ ਹੈ, ਸਾਢੇ ਕੁ ਚਾਰ ਤਾਂ ਹੋ ਗਏ ਹੋਣੇ।
ਗੁਰਮੀਤ ਭਾਈ? ਟਾਈਮ ਕਿੰਨਾ ਹੋ ਗਿਆ? ਸਵਾ ਪੰਜ, ਸਵਾ ਪੰਜ ਦਾ ਟਾਈਮ ਹੈ ਜੀ, ਤੇ ਸਵਾ ਪੰਜ ਵੀ ਆਪਾਂ ਉਤਰਾਈ ਉਤਰਦੇ। ਮੈਂ ਇੱਥੋਂ ਜੇ ਆਪਾਂ ਬਹੁਤਾ ਜ਼ਿਆਦਾ ਅਪਰੋਕਸੀਮੇਟਲੀ ਕੈਲਕੂਲੇਟ ਕਰੀਏ ਤਾਂ ਇੱਥੋਂ ਬਹੁਤਾ ਜ਼ਿਆਦਾ ਨਹੀਂ ਤਾਂ ਦੋ ਕੁ ਕਿਲੋਮੀਟਰ ਰਹਿ ਗਿਆ ਬਸ, ਬਹੁਤਾ ਜ਼ਿਆਦਾ ਨਹੀਂ ਆ। ਹਾਂ, ਆਪਾਂ ਕਾਫੀ ਜਿਹੜੀ ਆ ਉਤਰਾਈ ਉਤਰੇ, ਕਿਉਂਕਿ ਫਟਾਫਟ ਉੱਤਰ ਤਾਂ ਫਟਾਫਟ ਹੀ ਹੋ ਜਾਂਦਾ ਵਾ, ਚੜ੍ਹਨ ਵੇਲੇ ਹੀ ਦਿੱਕਤ ਆਉਂਦੀ ਆ। ਉਤਰਨ ਵੇਲੇ ਤਾਂ ਸਪੀਡ ਚਾਰ ਗੁਣਾ ਹੋ ਜਾਂਦੀ ਆ ਚੜ੍ਹਨ ਵਾਲੇ ਨਾਲੋਂ। ਇੱਧਰ ਦੇਖੋ ਜੀ ਕਿੰਨਾ ਡੂੰਘਾ ਇੱਧਰਲਾ ਹਿੱਸਾ। ਓਹੋ, ਇੱਥੋਂ ਬਾਹਲੀ ਡੂੰਘੀ ਸਲੋਪ ਆ ਬਾਈ, ਧਿਆਨ ਨਾਲ।
ਮੈਂ ਕਿਹਾ
ਚੜ੍ਹਾਈ ਵੀ ਬਹੁਤ ਉੱਚੀ ਚੜ੍ਹਨ ਵਾਲਿਆਂ ਵਾਸਤੇ, ਉਤਰਨ ਵਾਸਤੇ ਵੀ ਐਨ ਤਿੱਖੀ ਢਲਾਣ ਹੈ।
ਉਹ ਕਹਿੰਦਾ ਪੰਜ ਪੰਜ ਸੌ ਰੁਪਏ ਦੇ ਦਿਓ। ਮੈਂ ਬੰਦਾ ਕਹਿੰਦਾ ਵਿਆਹ ਸਕੋ ਫਟਾਫਟ।
ਢਲਾਣ ਤੇ
ਇਹ ਕਹਿੰਦਾ ਮੈਂ ਕੋਡੇ ਜਾਣਾ, ਮੈਨੂੰ ਡਰ ਲੱਗਦਾ।
ਜਿਹੜੀ ਢਲਾਣ ਤੇ ਪ੍ਰੋਬਲਮ ਆਉਂਦੀ ਨਾ, ਮੈਂ ਤੁਹਾਨੂੰ ਦੱਸ ਦੇਣਾ, ਢਲਾਣ ਤੇ ਪ੍ਰੋਬਲਮ ਆਉਂਦੀ ਮੂਹਰੇ ਪੰਜਿਆਂ ਨਾਲ, ਜਿੱਦਾਂ ਅੰਗੂਠੇ ਨਾ ਤੁਹਾਡੇ, ਉਹ ਥੋੜ੍ਹੇ ਦੁਖਣ ਲੱਗ ਪੈਂਦੇ, ਕਿਉਂਕਿ ਤੁਸੀਂ ਬ੍ਰੇਕਾਂ ਮਾਰਦੇ ਮਾਰਦੇ ਆਉਂਦੇ ਆ, ਉਹ ਮੋਹਰਲੇ ਪੰਜਿਆਂ ਤੇ ਹੀ ਬ੍ਰੇਕਾਂ ਵੱਜਦੀਆਂ ਵਾ। ਜ਼ੋਰ ਤਾਂ ਤੁਹਾਡਾ ਲੱਗਦਾ ਹੀ ਨਹੀਂ, ਤੁਸੀਂ ਦੌੜਦੇ ਹੀ ਜਾਂਦੇ ਥੱਲੇ ਨੂੰ।
ਥੱਲੇ ਜਦੋਂ ਵਾਪਸੀ ਕਰੋ ਨਾ, ਵਾਪਸੀ ਪਹਿਲਾਂ ਇਹ ਲੱਗਦਾ।
ਓਹੋ ਹੋ, ਚੈੱਕ ਕਰੋ ਕਿੰਨੀ ਜ਼ਿਆਦਾ ਡੂੰਘੀ ਆ। ਸੋਚੋ ਕਿੰਨੀ ਜ਼ਿਆਦਾ ਚੜ੍ਹਾਈ ਚੜ੍ਹ ਕੇ ਆਏ ਹੋਵਾਂਗੇ, ਐਨ ਇੰਜਨ ਗਰਮ ਹੋ ਜਾਂਦਾ ਬੰਦੇ ਦਾ। ਚਲੋ ਭਾਈ, ਓਹੋ, ਪਹਾੜਾਂ ਦੇ ਨਜ਼ਾਰੇ ਦੇਖ ਲਓ। Hemkund Sahib ਦਾ ਰੂਟ ਇਹ ਮਾਰਗ ਹੈਗਾ ਜੀ Hemkund Sahib ਤੋਂ ਲੈ ਕੇ ਗੋਬਿੰਦ ਧਾਮ ਤੱਕ। ਇੱਧਰ ਦੇਖੋ ਪਹਾੜੀ ਤੁਸੀਂ ਦੇਖ ਸਕਦੇ ਆ, ਇੱਧਰਲੇ ਪਾਸੇ ਪਹਾੜੀ ਵੀ ਆ। ਮੌਸਮ ਤੁਸੀਂ ਦੇਖ ਸਕਦੇ ਕਿੱਦਾਂ ਦਾ ਹੋਇਆ ਪਿਆ ਵਾ। ਇਸ ਟਾਈਮ ਸੰਗਤ ਕੋਈ ਨਹੀਂ ਹੈਗੀ, ਤੁਸੀਂ ਦੇਖ ਸਕਦੇ ਆ ਸਾਰੇ ਜਿਹੜੇ ਥੱਲੇ ਜਾ ਚੁੱਕੇ ਆ, ਆਪਣੇ ਪਿੱਛੇ ਹੀ ਆ ਦੋ ਤਿੰਨ ਬੰਦੇ ਆਉਂਦੇ, ਬਾਕੀ ਮੂਹਰੇ ਤਾਂ ਕੋਈ ਨਹੀਂ ਜਾਂਦੇ ਪਏ। ਦੋ ਤਿੰਨ ਬੰਦੇ ਆਪਣੇ ਆਉਂਦੇ ਆ, ਬਾਕੀ ਹੋਰ ਸੰਗਤ ਵੀ ਹੈਗੀ ਆ ਪਿੱਛੇ ਆਉਣ ਵਾਲੀ। ਚਲੋ ਉਤਰੀ ਜਾਂਦੇ ਆ ਹੌਲੀ ਹੌਲੀ। ਵੀਡੀਓ ਬਣਾਉਣ ਦੇ ਟਾਈਮ ਤੇ ਬਿਲਕੁਲ ਐਨ ਧੁੰਦ ਪੈ ਜਾਂਦੀ ਆ। ਚੜ੍ਹਨ ਵੇਲੇ ਕਿੰਨੀ ਚੜ੍ਹਾਈ ਚੜ੍ਹ ਕੇ ਆਏ ਦੇਖੋ, ਉਤਰਨ ਵੇਲੇ ਵੀ ਜਿਹੜੀਆਂ ਬ੍ਰੇਕਾਂ ਮਾਰਨੀਆਂ ਪੈ ਰਹੀਆਂ ਵਾ। ਓਹੋ, ਪੈਰ ਮੂਹਰੇ ਛਿੱਲ ਹੋਣ ਲੱਗ ਪਏ ਬ੍ਰੇਕਾਂ ਮਾਰ ਮਾਰ ਕੇ। ਹਜੇ ਵੀ ਕਾਫੀ ਆਪਾਂ ਉਤਰਾਈ ਜਿਹੜੀ ਉਤਰਨੀ ਆ। ਮੂਹਰੇ ਜਿਹੜੇ ਅੰਗੂਠਿਆਂ ਦਾ ਮਾਸ ਆ ਨਾ, ਸਾਈਡ ਤੋਂ ਛਿੱਲ ਹੋਣ ਲੱਗ ਪਿਆ, ਉਹ ਵੀ ਬਹੁਤ ਦੇਰ ਦੀਆਂ ਬ੍ਰੇਕਾਂ ਮਾਰੀ ਜਾਂਦੇ ਆ। ਤੇ ਜਰਾਬਾਂ ਦੀ ਤੁਹਾਨੂੰ ਪਤਾ ਜਿੱਥੇ ਸੀਨ ਜਿਹੀ ਲੱਗੀ ਹੁੰਦੀ ਆ, ਉੱਦਾਂ ਦਾ ਬਹੁਤਾ ਨਹੀਂ ਫਰਕ ਪੈਂਦਾ, ਪਰ ਐਂ ਜਦੋਂ ਜ਼ੋਰ ਲੱਗਦੀ ਤਾਂ ਰਗੜ ਖਾਂਦੀ ਨਾ, ਉਹ ਛਿੱਲਦੀ ਜਾਂਦੀ ਆ। ਹੁੰਦੀ ਤਾਂ ਨਰਮ ਹੀ ਆ, ਪਰ ਫਿਰ ਵੀ ਹਲਕੀ ਫੁਲਕੀ ਵੀ ਜਿਹੜੀ ਆ ਨੋਰਮਲ ਜਿਹੀ ਚੀਜ਼ ਵੀ ਲਗਾਤਾਰ ਜਾਈਏ ਤਾਂ ਹਿੱਲਣ ਛਿੱਲਣੀ ਸ਼ੁਰੂ ਕਰ ਦਿੰਦੀ ਆ।
ਆਪਕੀ Yatra ਮੰਗਲਮੈ ਹੋ, ਬੋਰਡ ਲੱਗਾ ਹੋਇਆ ਮੂਹਰੇ। ਚਲੋ ਭਾਈ, ਕੋਈ ਨਹੀਂ ਹੈਗਾ, ਤੁਸੀਂ ਦੇਖ ਸਕਦੇ Uttrakhand ਦੇ ਬੰਦੇ ਜਿਹੜੇ ਜਾਂਦੇ ਪਏ ਆ, ਹੋਰ ਤਾਂ ਕੋਈ ਨਹੀਂ ਹੈਗਾ। ਪਿੱਛੇ ਇੱਧਰੋਂ ਵੀ ਆਉਂਦੇ ਪਏ ਬੰਦੇ, ਕਾਫੀ ਬੰਦੇ ਆਉਂਦੇ ਪਏ ਆ। ਆਹ ਤਾਰਾਂ ਜਿਹੀਆਂ ਦੇਖੋ ਉੱਪਰ ਲੱਗੀਆਂ ਹੋਈਆਂ ਵਾ, ਬਿਜਲੀ ਦੀਆਂ ਲਾਦੀਆਂ, ਬਿਜਲੀ ਬਚਾਉਣ ਵਾਸਤੇ।
ਉੱਥੇ ਲਿਖਿਆ ਤੁਸੀਂ यहाँ पे जानवर आते हैं, सावधान रहिए।
ਓਹੋ, ਇੱਕਦਮ ਹੀ ਉਤਰਾਈ ਆ, ਦੇਖੋ ਕਿੰਨੀ ਡੂੰਘੀ ਆ ਉਹ। ਘੱਟੋ ਘੱਟ ਥੱਲੇ ਤੱਕ ਜੇ ਦੇਖਿਆ ਜਾਵੇ ਤਾਂ ਤਿੰਨ ਚਾਰ ਮੰਜ਼ਿਲ ਡੂੰਘੀ ਹੈਗੀ ਆ।
ਉਹ ਕਿੱਥੇ ਬੋਰਡ ਪਹੁੰਚਿਆ?
ਆਹ ਬੰਦੇ ਤਾਂ ਫਟਾਫਟ ਹੀ ਉੱਤਰ ਜਾਂਦੇ ਤੇ ਫਟਾਫਟ ਹੀ ਚੜ੍ਹ ਜਾਂਦੇ ਆ। ਇਹਨਾਂ ਦੀ ਬਾਹਲੀ ਤਗੜੀ ਪ੍ਰੈਕਟਿਸ ਆ ਬਾਈ। ਕਿੱਦਾਂ
ਸਾਲ ਉਹਦੇ ਉਹ ਦੇ ਚਿੱਟੇ ਪਹਾੜ ਪਹਾੜ ਉਹ ਦੇਖਦਾ ਪਿਆ, ਉਹ ਦੇਖਦਾ ਪਿਆ।
ਦਿਖਦਾ ਹੀ ਨਹੀਂ ਪਿਆ, ਧੁੰਦ ਹੀ ਦਿਖਦੀ ਬਸ ਕੱਲੀ,
ਨਹੀਂ, ਉਹ ਉੱਪਰ ਉਹਦੇ ਉੱਪਰ ਹੁੰਦੇ ਆ।
ਸਿਰਫ ਧੁੰਦ ਹੀ ਦਿਖਦੀ ਆ। ਓਏ ਹੋਏ,
ਕਹਿੰਦੇ ਜਿਹੜਾ Uttrakhand ਦਾ ਇਲਾਕਾ ਨਾ, ਇੰਡੀਆ ਵਿੱਚ ਸਭ ਤੋਂ ਖਤਰਨਾਕ ਇਲਾਕਾ ਵਾ, ਜਿੱਥੇ ਸੁ- ਸੁਨਾਮੀ ਵੀ ਆਉਂਦੀਆਂ, ਜਿੱਥੇ ਇਹ ਵੀ ਆਉਂਦੇ ਆ, ਡਿਜ਼ਾਸਟਰ ਵੀ ਆਉਂਦੇ ਆ, ਸਾਰਾ ਕੁਝ ਹੁੰਦਾ। ਪਹਾੜ ਵੀ ਸਭ ਤੋਂ ਵੱਡੇ ਹਾਂ, ਮਤਲਬ ਖਤਰਨਾਕ ਏਰੀਆ।
ਲੈਂਡਸਲਾਈਡ ਵੀ ਹੁੰਦੇ ਆ,
ਪਹਾੜ ਦੀ ਜੋ ਉਚਾਈ ਹੈ ਨਾ, ਹਾਈਟ Uttrakhand 'ਚ ਸਭ ਤੋਂ ਜ਼ਿਆਦਾ।
ਬਹੁਤ ਜ਼ਿਆਦਾ ਉੱਚੇ ਉੱਚੇ ਪਹਾੜ, ਬਹੁਤ ਹੀ ਜ਼ਿਆਦਾ।
ਆਹੋ, ਇੱਥੇ ਪਹਾੜਾਂ ਉਹ ਉੱਪਰ ਤੱਕ ਹੋਣਾ ਏ।
ਆ ਪੂਰਾ ਸਿਰ ਉੱਪਰ ਕਰਨਾ ਪੈਂਦਾ ਬੰਦੇ ਨੂੰ, ਗਰਦਨ।
ਆਹੋ, ਇੱਦਾਂ ਦੇਖਦੇ ਆਪਾਂ।
ਹਾਂ,
ਮਣੀਕਰਨ ਸਾਹਿਬ ਇੰਨੇ ਪਹਾੜ ਨਹੀਂ ਜ਼ਿਆਦਾ ਵੱਡੇ।
ਉੱਚੇ ਨਹੀਂ ਹੈਗੇ ਬਹੁਤੇ
ਹਾਂ, ਉਹ ਹੈਗੇ ਆ ਪਰ ਇੰਨੇ ਜ਼ਿਆਦਾ ਨਹੀਂ ਉੱਚੇ ਜਿੰਨੇ ਉਹ।
ਇਹ ਤਾਂ, ਇਹ ਬਿਲਕੁਲ ਲਾਗੇ ਲਾਗੇ ਵੀ ਹੈ ਤੇ ਉੱਚੇ ਉੱਚੇ ਵੀ ਬਹੁਤ ਆ।
ਬਹੁਤ ਉੱਚੇ ਉੱਚੇ ਹੈਗੇ।
ਇਹ ਪੂਰੇ ਸਿਰ ਚੱਕ ਕੇ ਦੇਖਣੇ ਪੈਂਦੇ ਆ। ਆਗੇ ਪੱਥਰ ਗਿਰਨੇ ਕਾ ਭੈ ਹੈ, ਕਿਰਪਿਆ ਸਾਵਧਾਨੀ ਪੂਰਵਕ ਚਲੇ।
ਹੈ ਹੈ
ਚਲੋ ਸਾਵਧਾਨੀ ਪੂਰਵਕ ਚੱਲਦੇ ਆ ਬਈ। ਉਹ ਪੱਥਰ ਉੱਪਰੋਂ ਡਿੱਗੇ ਵੀ ਹੈਗੇ ਆ। ਆਹ ਵੱਡਾ ਸਾਰਾ ਪੱਥਰ ਜਿੱਥੇ ਡਿੱਗਿਆ ਉੱਥੇ ਬੋਰਡ ਲਾਤਾ ਉਹਨਾਂ ਨੇ।
ਪੱਥਰ ਹਟਾਉਣ ਦੀ ਕੋਸ਼ਿਸ਼ ਕੀਤੀ, ਰਸਤਾ ਅੱਧਾ ਕਰਤਾ।
ਆਹ ਪੱਥਰ ਹੈਗਾ ਵੀ ਬਹੁਤ ਵੱਡਾ ਨਾ ਭਾਈ, ਚੈੱਕ ਕਰੋ ਪੱਥਰ ਹੈ ਕਿੰਨਾ ਵੱਡਾ। ਦੇਖੋ ਪੱਥਰ ਕਿੰਨਾ ਜ਼ਿਆਦਾ ਵੱਡਾ ਭਾਈ, ਇਹ ਸਾਰਾ ਉੱਪਰ ਹੀ ਡਿੱਗਿਆ ਸਾਰਾ। ਆ ਵੀ ਜਿਹੜੇ ਪੱਥਰ ਆ ਇਹ ਵੀ ਉੱਪਰ ਡਿੱਗਿਆ। ਇਹ ਦੇਖਣ ਤਾਂ ਛੋਟੇ ਲੱਗਦੇ ਆ, ਪਰ ਜੇ ਬੰਦੇ ਤੇ ਵੱਜ ਜਾਵੇ ਤਾਂ ਫਿਰ ਬਸ ਗਿਆ ਬੰਦਾ, ਕੰਮ ਹੋ ਗਿਆ।
ਪਿੱਛੇ ਬਹੁਤ ਆ।
ਹਾਂ, ਵੇਟ ਵੀ ਬਹੁਤ ਹੁੰਦਾ ਨਾ ਇਹਨਾਂ ਦਾ।
ਥੋੜ੍ਹੀ ਜਿਹੀ ਦੇਖੋ ਤੁਸੀਂ, ਪਹਾੜੀਆਂ ਹਲਕੀਆਂ ਹਲਕੀਆਂ ਦਿਖਣੀਆਂ ਸ਼ੁਰੂ ਹੋਈਆਂ, ਕਿਉਂਕਿ ਇਹ ਬਿਲਕੁਲ ਲਾਗੇ ਆ ਪਹਾੜ, ਬਿਲਕੁਲ ਤਿੱਖੀ ਸਿੱਧੀ ਜਿੱਦਾਂ ਕੰਧ ਹੁੰਦੀ ਇਦਾਂ ਦੇ ਪਹਾੜ ਆ। ਤੁਹਾਨੂੰ ਦਿਖਾਉਂਦਾ ਉੱਪਰ ਕਰਕੇ, ਉਹ ਦੇਖੋ ਇਹ ਕੰਧ ਹੁੰਦੀ ਨਾ ਬਿਲਕੁਲ ਐਨ ਉਦਾਂ ਦੇ ਪਹਾੜ ਆ ਬਾਈ ਇੱਦਾਂ। ਇੱਕ ਤਾਂ ਹੁੰਦੇ ਸਲੋਪ ਵਾਲੇ ਐ ਤਿਰਛੇ ਤਿਰਛੇ, ਨਹੀਂ ਇਹ ਨਹੀਂ, ਇਹਦਾ ਕੰਧ ਵਾਂਗੂ ਆ, ਕੰਧ ਬਿਲਕੁਲ ਐਨ ਆ। ਚਲੋ ਹੌਲੀ ਹੌਲੀ ਉੱਤਰਦੇ ਨੇ ਬ੍ਰੇਕਾਂ ਮਾਰਦੇ ਮਾਰਦੇ। ਪਹਾੜ ਤੇ ਦੇਖੋ ਆ ਜਿਹੜੀ ਇਹ ਕਾਈ ਜਿਹੜੀ ਜੰਮੀ ਹੁੰਦੀ ਨਾ ਵਾਲੀ ਕਾਈ, ਇਹ ਘੋੜੇ ਘੂੜੇ ਬਹੁਤ ਚੱਟਦੇ ਇਹਨਾਂ ਨੂੰ, ਘੋੜੇ ਘੂੜੇ ਖਾਂਦੇ ਆ। ਇਹ ਪੱਥਰਾਂ ਵਾਲੇ ਪਹਾੜ ਆ, ਮਿੱਟੀ ਵਾਲੇ ਨਹੀਂ ਹੈਗੇ, ਪੱਥਰ ਪੱਥਰੀਲੇ ਪਹਾੜ ਆ ਇਹ। ਤੁਸੀਂ ਸਮਝ ਸਕਦੇ ਵੀ ਐਡਾ ਵੱਡਾ ਪੱਥਰ ਹੀ ਪਿਆ ਇੱਕ ਉਹ ਉੱਡੀ ਉੱਚੀ ਤੱਕ, ਤੇ ਵਿੱਚੋਂ ਥੋੜ੍ਹਾ ਥੋੜ੍ਹਾ ਟੁੱਟਦਾ ਵੀ ਰਹਿੰਦਾ ਆ, ਫਿਰ ਥੱਲੇ ਵੀ ਡਿੱਗਦਾ ਰਹਿੰਦਾ। ਕਈ ਜਗ੍ਹਾ ਤੇ ਛੋਟੇ ਛੋਟੇ ਪੱਥਰ ਇਕੱਠੇ ਹੋ ਕੇ ਵੀ ਪਹਾੜ ਬਣੇ ਹੁੰਦੇ ਆ। ਉਹ ਬੰਦੇ ਅੱਗੇ ਜਾ ਕੇ ਦੁਕਾਨ ਤੇ ਬੈਠ ਗਏ ਆ ਰੈਸਟ ਕਰਨ ਲਈ ਥੋੜ੍ਹੀ ਜਿਹੀ। ਉਹ ਬੰਦੇ ਉੱਥੇ ਬਹਿ ਕੇ ਜਿਹੜੇ ਆ ਥੋੜ੍ਹੀ ਰੈਸਟ ਵੀ ਕਰਦੇ ਪਏ ਆ ਤੇ ਆਪਣਾ ਵੇਟ ਵੀ ਕਰਦੇ ਪਏ ਆ। ਉਹ ਸਾਹਮਣੇ ਦੁਕਾਨ ਹੈਗੀ ਆ ਜੀ, ਥੋੜ੍ਹਾ ਜਿਹਾ ਪੁੱਛਦੇ ਆ ਭਈ ਆਪਾਂ ਉੱਪਰੋਂ ਲੈ ਕੇ ਇੱਥੇ ਤੱਕ ਕਿੰਨੇ ਕਿਲੋਮੀਟਰ ਦਾ ਜਿਹੜਾ ਸਫ਼ਰ ਤੈਅ ਕਰ ਲਿਆ ਤੇ ਥੱਲੇ ਕਿੰਨਾ ਰਹਿ ਗਿਆ। ਇੱਕ ਮਿੰਟ ਇੱਕ ਮਿੰਟ ਆ ਗਿਆ। ਕਿਹਦੀ ਵੀਡੀਓ ਬਣਾਉਣੀ ਆ? ਚਿੜੀ ਦੀ?
ਚਿੜੀ ਸਾਡੇ ਮੋਹਰੇ ਆ ਕੇ ਖਿੜ ਗਈ।
ਉਹ ਇੱਕ ਚਿੜੀ ਜਿਹੜੀ ਹੈ ਬੋਲਣ ਡਈ ਆ, ਸਾਰੇ ਕਹਿ ਰਹੇ ਵੀ ਬਰਡ ਦੀ ਫੋਟੋ ਬਣਾਈ ਜਾਵੇ। ਉਹ ਦੇਖੋ, ਇਹਨੇ ਉੜ ਜਾਣਾ ਜੇ ਮੈਂ ਤੇ ਲਾਗੇ ਗਿਆ, ਉੜ ਗਈ, ਉੜ ਗਈ।
ਚਾਹੇ ਦੱਸਦਾ ਆਨੰਦ ਲੈ ਰਹੇ
ਭਾਈ ਕਿੰਨੇ ਕਿਲੋਮੀਟਰ ਹੋ ਗਿਆ ਇੱਥੇ ਦਾ ਹੀ ਹੁਣ ਤੱਕ ਉੱਪਰੋਂ?
ਚਾਰ ਹੋ ਕੇ ਦੋ ਰਹਿ ਗਏ।
ਚਾਰ ਹੋ ਗਿਆ, ਦੋ ਰਹਿ ਗਿਆ ਹਨਾ। ਠੀਕ ਆ ਜੀ, ਠੀਕ ਹੈ, ਬਹਿ ਨੇ ਕੋਈ ਨਹੀਂ।
ਬਾਹਰ ਬੈਠ ਆ
ਇੱਧਰ ਆਪਣੇ ਭਾਈ ਹੁਣੀ ਬੈਠੇ ਰੈਸਟ ਕਰਦੇ, ਇੱਧਰ ਬਹਿ ਨੇ, ਕੋਈ ਨਹੀਂ, ਥੋੜ੍ਹੀ ਦੇਰ ਵੇਟ ਕਰ ਲੈਂਦੇ, ਰੈਸਟ ਕਰ ਲਈਏ ਨਾ ਥੋੜ੍ਹੀ ਜਿਹੀ।
ਬਹਿ ਜਾ ਉੱਥੇ ਅੰਦਰ
ਆ ਨਹੀਂ ਨਹੀਂ ਰੈਸਟ ਕਰ ਲਈ ਥੋੜ੍ਹੀ ਜਿਹੀ।
ਜਿੱਦਾਂ ਰਾਤ ਆ ਜਾਮ
ਇੱਥੇ ਬਹਿ ਕਰਦੇ, ਇੱਥੇ ਥੋੜ੍ਹਾ ਕੁਦਰਤ ਦਾ ਨਜ਼ਾਰਾ ਜਿਹੜਾ ਵਧੀਆ ਆਉਂਦਾ ਆ, ਇੱਧਰ ਨੂੰ ਸਾਹਮਣੇ ਨੂੰ ਦੇਖਦੇ ਹੋਏ ਆ ਬਹਿ ਜਾਈਏ। ਓਹੋ, ਧੁੰਦ ਹੀ ਧੁੰਦ। ਥੋੜ੍ਹੀ ਦੇਰ ਬੈਠੇ, ਭਾਈ ਥੋੜ੍ਹੀ ਗੱਲਬਾਤ ਸੁਣਾਉਂਦੇ ਪਏ ਸੀ, ਫਿਰ ਤੁਰੇ ਆਪਾਂ। ਉਹ ਸਾਹਮਣੇ ਅੱਗੇ ਜਾ ਰਹੇ ਆਪਣੇ ਬੰਦੇ। ਚਲੋ ਉਤਰਦੇ ਹਾਂ ਹੌਲੀ ਹੌਲੀ। ਦੋ ਕਿਲੋਮੀਟਰ ਰਹਿ ਗਿਆ ਭਾਈ ਕਹਿੰਦੇ ਸੀ ਇੱਥੇ। ਦੁਕਾਨ ਵਾਲੇ ਬੰਦੇ ਨੇ ਪੁੱਛਿਆ ਸੀ ਵੀ ਕਿੰਨੇ ਕਿਲੋਮੀਟਰ ਰਹਿ ਗਏ, ਕਹਿੰਦੇ ਦੋ ਕਿਲੋਮੀਟਰ ਰਹਿ ਗਿਆ। ਤੇ ਦੋ ਕਿਲੋਮੀਟਰ ਤਾਂ ਆਪਾਂ ਫਟਾਫਟ ਹੀ ਉਤਰ ਜਾਣਾ। ਚਲੋ ਇੱਦਾਂ ਲੱਗਦਾ ਜਿੱਦਾਂ ਹਨੇਰਾ ਜਿਹਾ ਹੋ ਜਾਂਦਾ। ਸ਼ਾਮ ਦਾ ਟਾਈਮ ਤਾਂ ਹੋ ਗਿਆ ਵਾ, ਉੱਦਾਂ ਥੋੜ੍ਹਾ ਹਲਕਾ ਹਲਕਾ ਹਨੇਰਾ ਪੈਣਾ ਸ਼ੁਰੂ ਹੋ ਗਿਆ। ਧੁੰਦ ਦੇ ਕਰਕੇ ਥੋੜ੍ਹਾ ਜ਼ਿਆਦਾ ਲੱਗਦਾ ਪਿਆ ਹਨੇਰਾ। ਜੇ ਧੁੱਪ ਹੁੰਦੀ ਫੇਰ ਨਹੀਂ ਇੰਨਾ ਹਨੇਰਾ ਲੱਗਣਾ ਸੀ। ਮਾਰਗ Hemkunt Sahib, ਹੇਮਕੁੰਟ ਮਾਰਗ, Hemkunt Sahib ਮਾਰਗ, Hemkunt Sahib ਤੋਂ ਗੋਬਿੰਦ ਧਾਮ ਉਤਰਾਈ ਦੀ ਯਾਤਰਾ। ਚਲੋ ਉਤਰਨ 'ਚ ਕੀ ਪਰੇਸ਼ਾਨੀ ਆਉਂਦੀ ਇਹ ਵੀ ਤੁਹਾਨੂੰ ਦੱਸ ਦਿੱਤਾ ਭਈ ਜਿਹੜੀਆਂ ਮੋਹਰੇ ਪੈਰ ਦੇ ਪੰਜਾਂ 'ਤੇ ਜ਼ੋਰ ਪੈਂਦਾ ਸਾਰਾ, ਅਤੇ ਜਿਹੜੇ ਪੈਰ ਦੇ ਮੂਹਰੇ ਅੰਗੂਠੇ ਉਹਨਾਂ 'ਤੇ ਸਾਰਾ ਪੇਨ ਹੁੰਦਾ, ਕਿਉਂਕਿ ਮੋਰ ਪੈਰ ਜਿਹੜੇ ਨਾ ਮੂਹਰੇ ਬਿਲਕੁਲ ਸ਼ੂਜ਼ ਦੇ ਨਾਲ ਲੱਗ ਜਾਂਦੇ ਆ। ਅਤੇ ਜਰਾਬਾਂ ਕੋਸ਼ਿਸ਼ ਕਰੋ ਵੀ ਕੋਟਨ ਦੀਆਂ ਪਾ ਕੇ ਆਓ, ਅਤੇ ਜਿਹਦੇ ਮੂਹਰੇ ਸੀਨ ਥੋੜ੍ਹੀ ਘੱਟ ਲੱਗੀ ਹੋਵੇ, ਨਹੀਂ ਤਾਂ ਜਿਹੜੀ ਭਾਵੇਂ ਹਲਕੀ ਜਿਹੀ ਵੀ ਸੀਨ ਹੋਵੇ ਉਹ ਵੀ ਤੁਹਾਡੇ ਪੈਰ ਛਿੱਲਣ ਲੱਗ ਪੈਂਦੀ ਜਦੋਂ ਤੁਸੀਂ ਬਹੁਤ ਜ਼ਿਆਦਾ ਤੁਰ ਲੈਂਦੇ ਤੇ। ਆਹ ਲਾਲ ਜਿਹਾ ਬਾਕਸ ਕਾਹਦਾ ਪਿਆ ਵਾ, ਪਤਾ ਨਹੀਂ ਕੀ ਹੈਗਾ ਇਹ, ਲਾਲ ਜਿਹਾ ਬਾਕਸ ਪਿਆ ਤਾਂ ਹੈ, ਕਿਸ ਕੰਮ ਆਉਂਦਾ ਹੋਊਗਾ, I don't know.
ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਆ, ਇੱਧਰ ਵੀ ਆਹ ਸ਼ੈੱਡਾਂ ਜਿਹੀਆਂ ਪਾਈਆਂ ਹੋਈਆਂ ਵਾ ਤੇ ਰਾਹ ਤੁਸੀਂ ਦੇਖ ਸਕਦੇ ਆ ਕਿੱਦਾਂ ਦਾ ਪਥਰੀਲਾ ਜਿਹਾ ਰਸਤਾ ਆ। ਓਹੋ, ਵੈਸੇ ਤਾਂ ਕਾਫੀ ਸੰਗਤ ਜਿਹੜੀ ਆ ਪਹਿਲਾਂ ਹੀ ਉਤਰ ਚੁੱਕੀ ਆ ਤੇ ਦੁਕਾਨਾਂ ਦੁਕਾਨਾਂ ਤੁਸੀਂ ਦੇਖ ਸਕਦੇ ਕੋਈ ਨਹੀਂ ਹੈਗਾ, ਸਾਰਾ ਖਾਲੀ ਪਿਆ ਮਾਰਗ ਜਿਹੜਾ ਆ, ਲੋਕੀ ਪਹਿਲਾਂ ਹੀ ਜਾ ਚੁੱਕੇ ਆ, ਪਹਿਲਾਂ ਹੀ ਉਤਰ ਚੁੱਕੇ ਆ ਰਾਸਤੇ ਤੋਂ। ਜਦੋਂ ਮੈਂ ਚੜ੍ਹਾਈ ਚੜ੍ਹਦਾ ਪਿਆ ਸੀ, ਬਹੁਤ ਲੋਕ ਤਾਂ ਉਸ ਟਾਈਮ ਹੀ ਉਤਰਨਾ ਸ਼ੁਰੂ ਕਰਤਾ ਸੀ, ਬਹੁਤ ਸੰਗਤ ਨੇ ਤਾਂ। ਪਰ ਇਹ ਆ ਵੀ ਉਸ ਟਾਈਮ 'ਤੇ ਹਲੇ ਜਿਹੜੀ ਆ ਨਾ ਅਰਦਾਸ ਹੋਈ ਨਹੀਂ ਸੀਗੀ ਤੇ ਅਰਦਾਸ ਹੋਣ ਤੋਂ ਪਹਿਲਾਂ ਹੀ ਸੰਗਤ ਨੇ ਉਤਰਨਾ ਸ਼ੁਰੂ ਕਰ ਦਿੱਤਾ ਸੀ। ਇੱਥੇ ਦੇਖੋ ਕਿੱਦਾਂ ਬੈਂਚ ਜਿਹਾ ਲੱਗਾ ਬਹਿਣ ਵਾਸਤੇ, ਕਿੰਨਾ ਵਧੀਆ। ਇੱਥੇ ਜਿਹੜੀਆਂ ਦੁਕਾਨਾਂ ਦੁਕਾਨਾਂ ਬੈਂਚ ਬੁੰਚ ਲਾਇਆ, ਤੁਸੀਂ ਬਹਿ ਕੇ ਇਹਨਾਂ 'ਤੇ ਆਰਾਮ ਰੂਮ ਕਰ ਸਕਦੇ ਹੋ, ਚਾਹੇ ਜਿੱਦਾਂ ਮਰਜ਼ੀ ਬੈਠੇ ਰਹੋ, ਚਾਹੇ ਤੁਸੀਂ ਇਹਨਾਂ ਕੋਲ ਚੀਜ਼ ਲਵੋ ਚਾਹੇ ਨਾ ਲਵੋ, ਪਰ ਤੁਸੀਂ ਬੈਠ ਕੇ ਆਰਾਮ ਜ਼ਰੂਰ ਕਰ ਸਕਦੇ ਇੱਥੇ। ਬੰਦੇ ਦੇਖੋ ਕਿੰਨੀ ਦੂਰ ਚਲੇ ਗਏ ਆ, ਦਿਖਣੇ ਹੀ ਬੰਦ ਹੋ ਗਏ ਹੁਣ ਤਾਂ, ਕਾਫੀ ਦੂਰ ਚਲੇ ਗਏ ਬੰਦੇ। ਓਏ ਓਏ ਓਏ, ਕਈ ਜਗ੍ਹਾ 'ਤੇ ਇੱਦਾਂ ਪੱਥਰ ਪੁੱਥਰ ਟੁੱਟੇ ਪਏ ਆ ਮਾਰਗ ਦੇ, ਤੇ ਥੋੜ੍ਹਾ ਧਿਆਨ ਨਾਲ ਉਤਰਨਾ ਤੇ ਚੜ੍ਹਨਾ ਪੈਂਦਾ ਵਾ। ਓਏ ਹੋਏ, ਇੱਕਦਮ ਤਿੱਖੇ ਤਿੱਖੇ ਜਿਹੜੇ ਮੋੜ ਆ ਉਹ ਆਉਂਦੇ ਆ। ਆਹ ਦੇਖੋ ਕਿੰਨਾ ਤਿੱਖਾ ਜਿਹਾ ਮੋੜ ਆ ਤੇ ਕਿੱਦਾਂ ਥੱਲੇ ਨੂੰ ਉਤਰਦਾ ਪਿਆ। ਇੱਕ ਪਾਸਿਓਂ ਉੱਚਾ ਵੀ ਕੀਤਾ ਹੋਇਆ ਤੁਸੀਂ ਦੇਖ ਸਕਦੇ ਆ, ਕਿਉਂਕਿ ਇੱਕਦਮ ਤਿੱਖਾ ਮੋੜ ਆ ਨਾ ਕਿ ਬੰਦਾ ਉੱਧਰ ਨੂੰ ਸਾਹਮਣੇ ਨਾ ਚੱਲ ਜਾਵੇ, ਉੱਧਰਲੇ ਪਾਸੇ ਉੱਚਾ ਕੀਤਾ ਆ ਵੀ ਬੰਦਾ ਇੱਧਰਲੀ ਸਾਈਡ 'ਤੇ ਹੀ ਰਵੇ। ਜੋ ਵੀ ਉਤਰਾਈ ਉਤਰਨੀ ਵੀ ਭਾਵੇਂ ਤੁਸੀਂ ਤੇਜ਼ ਚੱਲਦੇ ਆ, ਪਰ ਹੈਗਾ ਤਾਂ ਔਖਾ ਹੀ ਆ, ਪੈਰ ਮੂਹਰੇ ਛਿੱਲ ਹੋਣ ਲੱਗ ਪੈਂਦੇ ਬਾਈ। ਕਿਉਂਕਿ ਜੋ ਤੁਸੀਂ ਕੋਈ ਵੀ Yatra ਤੁਰ ਕੇ ਕਰਦੇ ਨਾ, ਉਹ ਇਕੱਲੀ ਸਿਰਫ ਉਤਰਨ ਵਾਲੀ ਇੱਕ ਸਾਈਡ ਦੀ ਕਾਊਂਟਰ ਨਹੀਂ ਹੁੰਦੀ, ਜਿਹੜੀ ਤੁਸੀਂ ਚੜ੍ਹਾਈ ਕੀਤੀ ਉਹ ਵੀ ਵਿੱਚੇ ਕਾਊਂਟ ਹੁੰਦੀ, ਉਹ ਪੈਰ ਪੂਰ ਪਹਿਲਾਂ ਵੀ ਉਸੇ ਤਰੀਕੇ ਨਾਲ ਹੀ ਡੈਮੇਜ ਹੋਏ ਹੁੰਦੇ ਆ। ਆਹ ਦੇਖੋ ਕਿੱਦਾਂ ਪੂਰੀ ਐਨ ਥੱਲੇ ਨੂੰ ਸਲੋਪ ਆ ਭਾਈ, ਪੂਰੀ ਬਿਲਕੁਲ ਐਨ। ਦੇਖੋ ਕਿੰਨੀ ਚੜ੍ਹਾਈ ਚੜ੍ਹਨੀ ਪੈਂਦੀ ਹੋਊਗੀ ਜਦੋਂ ਚੜ੍ਹਦੇ ਆ ਤਾਂ, ਬਾਹਲਾ ਹੀ ਇੰਜਨ ਦਾ ਜ਼ੋਰ ਲੱਗਦਾ ਬਾਈ। ਆਹ ਦੇਖੋ ਸੰਗਤ ਹੱਲੇ ਵੀ ਜਿਹੜੀ ਆ ਪਿੱਛੋਂ ਆ ਰਹੀ ਆ, ਆਹ ਮੁੰਡੇ ਵੀ ਪਿੱਛੋਂ ਹੀ ਆਏ ਹੱਲੇ, ਬਰਸਾਤੀਆਂ ਪਾਈਆਂ ਮੁੰਡਿਆਂ ਨੇ।
ਯਾਨੀ ਕਿ ਪਿੱਛੇ ਸੰਗਤ ਹਾਲੇ ਹੈਗੀ ਆ, ਹੋਰ ਵੀ ਕੋਈ ਨਾ ਕੋਈ ਹੋਊਗਾ। ਹੈਗੀ ਆ ਸੰਗਤ? ਅੱਛਾ ਅੱਛਾ, ਹਾਂਜੀ।
ਵਲੋਗਿੰਗ ਚੱਲਣ ਦੀ, ਵਲੋਗਿੰਗ।
ਮੈਂ ਕੈਮਰਾ ਔਨ ਕੀਤਾ, ਮੁੜ ਕੇ ਫੇਰ ਧੁੰਦ ਪੈ ਗਈ। ਜਦੋਂ ਕੈਮਰਾ ਮੈਂ ਇਸ ਕਰਕੇ ਔਨ ਕੀਤਾ ਸੀ, ਮੈਂ ਕਿਹਾ ਥੋੜੀ ਲਾਈਟ ਹੋ ਗਈ ਆ, ਧੁੱਪ ਜਿਹੀ ਨਿਕਲੀ ਆ, ਪਹਾੜੀਆਂ ਪਹੂੜੀਆਂ ਦਿਖਦੀਆਂ ਪਈਆਂ ਵਾ। ਜਿੱਦਾਂ ਹੀ ਕੈਮਰਾ ਔਨ ਕੀਤਾ, ਮੁੜ ਕੇ ਫੇਰ।
ਯੂਟਿਊਬ ਤੇ ਚੱਲਣ ਹੈਗਾ ਤੁਹਾਡਾ?
ਵੀਰ ਜਸਪਾਲ ਭਾਜੀ।